ਪਿੰਡ ਪਾਲਨੌ ਵਿਖੇ ਮਜ਼ਦੂਰੀ ਕਰ ਰਹੇ ਨੌਜਵਾਨ ਤੇ ਇੱਕ ਵਿਅਕਤੀ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਸੀ, ਜਿਸ ਦੀ ਹਿਮਾਇਤ 'ਚ ਆਏ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਪਰਮਜੀਤ ਰੰਧਾਵਾ, ਅਮ੍ਰਿਤਪਾਲ ਸਿੰਘ ਨੰਗਲ, ਮਨਜੀਤ ਸੂਰਜਾ ਅਤੇ ਐਡਵੋਕੇਟ ਅਜੈ ਫਿਲੌਰ ਨੇ ਦੱਸਿਆ ਕਿ ਬੀਤੀ ਵੀਹ ਜੁਲਾਈ ਨੂੰ ਮਜ਼ਦੂਰ ਗੁਰਿੰਦਰ ਸਿੰਘ ਆਪਣੇ ਹੀ ਪਿੰਡ 'ਚ ਕਿਸੇ ਦੇ ਖੇਤ 'ਚ ਦਿਹਾੜੀ ਕਰ ਰਿਹਾ ਸੀ ਤਾਂ ਪਿੰਡ ਦੇ ਹੀ ਇੱਕ ਵਿਅਕਤੀ ਜਿਸ ਦੀ ਖੇਤ ਦੇ ਮਾਲਿਕ ਨਾਲ ਲਾਗਡਾਟ ਸੀ ਨੇ ਕੰਮ ਕਰ ਰਹੇ ਮਜ਼ਦੂਰ ਦੇ ਸਿਰ ਵਿੱਚ ਡਾਗਾਂ ਮਾਰ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਇੱਥੋਂ ਤੱਕ ਕਿ ਗੁਰਿੰਦਰ ਸਿੰਘ ਦੇ ਬੇਹੋਸ਼ ਹੋਣ ਤੇ ਵੀ ਉਹ ਉਸ ਦੇ ਡਾਗਾਂ ਮਾਰਦਾ ਰਿਹਾ, ਜਿਸ ਕਾਰਨ ਉਸ ਦੀਆਂ ਲੱਤਾਂ, ਬਾਹਾਂ ਤੇ ਸੱਟਾਂ ਲੱਗੀਆਂ ਅਤੇ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਦੀਆਂ ਚਾਰ ਪਸਲੀਆਂ ਟੁੱਟ ਗਈਆਂ, ਜਿਸ ਮਗਰੋਂ ਲੋਕਾਂ ਨੇ ਮਜ਼ਦੂਰ ਨੂੰ ਅੱਪਰਾ ਦੇ ਸਰਕਾਰੀ ਡਿਸਪੈਂਸਰੀ 'ਚ ਭਰਤੀ ਕਰਵਾਇਆ, ਜਿੱਥੋਂ ਜਵਾਬ ਮਿਲਣ ਤੇ ਫਿਲੌਰ ਦੇ ਸਿਵਲ ਹਸਪਤਾਲ ਲਿਆਦਾ ਗਿਆ ਤੇ ਇੱਥੇ ਵੀ ਡਾਕਟਰਾਂ ਵੱਲੋਂ ਜਵਾਬ ਦੇ ਕੇ ਜਲੰਧਰ ਰੈਫਰ ਕਰ ਦਿੱਤਾ ਗਿਆ ਤੇ ਸਿਵਲ ਹਸਪਤਾਲ ਜਲੰਧਰ ਵੱਲੋਂ ਵੀ ਮਜ਼ਦੂਰ ਦੀ ਹਾਲਤ ਨੂੰ ਗੰਭੀਰ ਦੱਸਦੇ ਹੋਏ ਚੰਡੀਗੜ੍ਹ ਦੇ ਪੀ ਜੀ ਆਈ 'ਚ ਭਰਤੀ ਕਰਨ ਲਈ ਕਿਹਾ ਗਿਆ ਹੈ। ਆਗੂਆਂ ਨੇ ਦੱਸਿਆ ਕਿ ਅੱਜ ਸੱਤ ਦਿਨ ਬੀਤ ਜਾਣ ਤੱਕ ਵੀ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ, ਜਦਕਿ ਹਮਲਾਵਰ ਸ਼ਰੇਆਮ ਘੁੰਮ ਰਿਹਾ ਹੈ ਤੇ ਪੀੜਤ ਪਰਿਵਾਰ ਡਰ ਦੇ ਮਾਰੇ ਆਪਣੇ ਘਰ ਨਹੀਂ ਵੜ ਰਿਹਾ ਤੇ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਆਗੂਆਂ ਨੇ ਦੱਸਿਆ ਕਿ ਉਹਨਾਂ ਡੀਐਸਪੀ ਫਿਲੌਰ ਨੂੰ ਮਿਲ ਕੇ ਹਮਲਾਵਰ ਤੇ ਸਖਤ ਕਾਰਵਾਈ ਕਰਨ ਲਈ ਕਿਹਾ ਹੈ। ਜੇਕਰ ਪੁਲਿਸ ਵੱਲੋਂ ਹਮਲਾਵਰ ਖਿਲਾਫ ਸਖਤ ਐਕਸ਼ਨ ਲੈ ਕੇ ਢੁਕਵੀਂ ਕਾਰਵਾਈ ਨਾ ਕੀਤੀ ਤਾਂ ਉਹ ਵੱਖ-ਵੱਖ ਜਥੇਬੰਦੀਆਂ ਦਾ ਸਹਾਰਾ ਲੈ ਕੇ ਸੰਘਰਸ਼ ਕਰਨਗੇ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਜੀ ਕੀ ਨਾਮ ਹੈ ਜੀ?
ਰਿੰਕੂ।
ਕੀ ਕਹਿਣਾ ਤੁਹਾਡਾ?
ਅਸੀਂ ਪਾਲਨੌ ਤੋਂ ਆ, ਜਿੱਦਾਂ ਸਾਡਾ ਪਿੰਡ ਪਾਲਨੌ ਆ ਤੇ ਆਹ ਮੇਰਾ ਹਸਬੈਂਡ ਜਿਹੜਾ ਉਹ ਕਿਸੇ ਦਾ ਕੰਮ ਕਰਦਾ ਸੀ, ਲੰਬਰਾਂ ਦਾ ਕੰਮ ਕਰਦਾ ਸੀ। ਉਹਨੀ ਆਹ ਫਿਰ ਉਹਨਾਂ ਦੇ ਜਾਣੀ ਕਿ ਚਿੰਤੇ ਦੇ ਨਾਲ ਜਿਹੜਾ ਉਹ ਲੜਾਈ ਹੋਇਆ ਸੀ, ਉਹਨਾਂ ਦੇ ਲੱਗਦੇ ਸੀਗੇ, ਪਰ ਉਹਨੇ ਦੱਸਿਆ ਨੀ ਸਾਡੇ ਨਾਲ ਇਹ ਲੜ ਵੱਜਦੇ ਆ ਤੇ ਉਹਨੇ ਫਿਰ ਇਹਨਾਂ ਦੇ ਕੰਮ ਕਰਦਾ ਸੀ ਤੇ ਉਹ ਉਹ ਜਾ ਕੇ ਜਿਹੜਾ ਕਿੰਦਾ ਆ ਉਹਨੇ ਪਿੱਛੇ ਮਾਰਿਆ ਤੇ ਉਹ ਜਾਣੀ ਕਿ ਉਹ ਡਿੱਗ ਪਿਆ ਆ ਤੇ ਬਸ ਉਹ ਉੱਦਾਂ ਦਾ ਜਾਣੀ ਕਿ ਉਹ ਮਾਰ ਕੇ ਸੱਟ ਗਿਆ ਸੀ ਜਾਣੀ ਕਿ। ਹਾਂਜੀ, ਠੀਕ ਹੈ। ਤੇ ਆਹ ਉਹ ਹੁਣ ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕੀਤਾ ਹੈ ਤੇ ਡਾਕਟਰ ਵੀ ਜਵਾਬ ਦੇ ਰਿਹਾ ਆ। ਉਹਦੇ ਜਿਹੜੇ ਪਸਲੀਆਂ ਸਾਰੇ ਟੁੱਟ ਗਏ ਆ ਵਿੱਚੋਂ ਤੇ ਡਾਕਟਰ ਕਹਿੰਦੇ ਬਸ ਸਾਡੇ ਵਾਸਤੇ ਹੈ ਪੀਜੀਆਈ ਲੈ ਜਾਓ, ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਠੀਕ ਹੈ। ਤੇ ਸਾਡੀ ਪੁਲਿਸ ਸਹੀ ਨਹੀਂ, ਕਿਸੇ ਪੁਲਿਸ ਨੇ ਵੀ ਨਹੀਂ ਸੁਣਿਆ। ਜਿਹੜਾ ਬੰਦੇ ਨੇ ਕੁੱਟਿਆ ਮਾਰਿਆ ਉਹ ਹਜੇ ਵੀ ਬਾਹਰ ਘੁੰਮ ਰਿਹਾ ਆ। ਉਹ ਪਿੰਡ ਦਾ ਸਰਪੰਚ ਪੈਂਚ ਵੀ ਸਾਰੇ ਉਹਦੇ ਮਗਰ ਖੜੇ ਆ, ਸਾਡੇ ਮਗਰ ਕੋਈ ਨਹੀਂ ਖੜਾ।
ਨਹੀਂ, ਪੁਲਿਸ ਨੇ ਨਾਲੇ ਕਹਿੰਦੇ ਵੀ ਕਾਰਵਾਈ ਕਰਤੀ, ਪਰਚਾ ਦਰਜ ਕਰ ਦਿੱਤਾ।
ਪਰਚਾ ਪਤਾ ਨਹੀਂ ਦਰਜ ਕੀਤਾ ਹੈ, ਨਹੀਂ ਕੀਤਾ, ਪਰ ਉਹਨੇ ਹੈ ਨਾ ਕੋਈ ਕਾਰਵਾਈ ਨਹੀਂ ਕਰ ਰਿਹਾ। ਪਰ ਜੇ ਪਰਚਾ ਦਰਜ ਕੀਤਾ ਹੁੰਦਾ ਤੇ ਕਾਰਵਾਈ ਕੱਲ੍ਹ ਹੀ ਕਰਦੇ, ਹਫਤਾ ਹੋ ਗਿਆ।
ਨਹੀਂ ਕਿ ਬੰਦਾ ਅਰੈਸਟ ਨਹੀਂ ਕੀਤਾ ਹੈਗਾ?
ਹਾਂਜੀ।
ਓਕੇ।
ਅਰੈਸਟ ਕਰ ਲਿਆ ਤਾਂ ਉਹਨੇ ਉਹਨੇ ਲਿਆਂਦਾ ਸੀ ਆਹ ਪੁਲਿਸ ਥਾਣੇ ਲੈ ਕੇ, ਫਿਰ ਆ ਕੇ ਉਹਨੂੰ ਫੇਰ ਛੁਡਾ ਕੇ ਫੇਰ ਲੈ ਗਏ। ਹਜੇ ਵੀ ਉਹ ਘੁੰਮ ਰਿਹਾ ਘਰੇ।
ਓਕੇ।
ਹਾਂਜੀ।
ਤੁਸੀਂ ਅੱਜ ਡੀਐਸਪੀ ਦਫ਼ਤਰ ਕੀ ਕਰਨ ਆਏ ਹੋ?
ਅਸੀਂ ਇਨਸਾਫ ਵਾਸਤੇ ਆਏ ਆ, ਬਸ ਸਾਨੂੰ ਇਨਸਾਫ ਚਾਹੀਦਾ ਆ। ਹੁਣ ਅਸੀਂ ਵੀ ਇਸ ਟਾਈਮ ਅਸੀਂ ਧੱਕੇ ਖਾਂਦੇ ਫਿਰਦੇ ਆ।
ਤੁਹਾਨੂੰ ਕੀ ਲੱਗਦਾ ਕਿ ਸਿਆਸੀ ਦਬਾਅ ਹੈਗਾ ਉਹਨਾਂ ਦੇ ਉੱਤੇ ਜਿਹੜਾ ਛੱਡੀ ਜਾਂਦੇ ਆ ਪੁਲਿਸ ਵਾਲੇ?
ਹਾਂਜੀ, ਪੁਲਿਸ ਵਾਲੇ ਪੁਲਿਸ ਵਾਲੇ ਪੈਸੇ ਖਾਦੇ ਉਹਨਾਂ ਤੋਂ ਲੈ ਕੇ, ਪੈਸੇ ਉਹਨਾਂ ਨੂੰ ਦੇਈ ਜਾਂਦੇ।
ਹਾਂ। ਓਕੇ।
ਉਹ ਆਪਣੇ ਮੂੰਹੋਂ ਬੋਲਿਆ ਸਾਡਾ ਤਿੰਨ ਲੱਖ ਰੁਪਏ ਲੱਗ ਗਏ ਆ ਤੇ ਪੁਲਿਸ ਵਾਲਿਆਂ ਨੇ ਖਾਤੇ, ਹੋਰ ਤਾਂ ਕਿਸੇ ਨੂੰ ਦਿੱਤੇ ਨਹੀਂ ਹੈ ਨਾ।
ਠੀਕ ਹੈ।
ਹਾਂਜੀ।
ਅੱਜ ਅਸੀਂ ਡਿਪਟੀ ਸਾਹਿਬ ਨੂੰ ਮਿਲਣ ਇਸ ਕਰਕੇ ਆਏ ਹਾਂ, ਫਿਲੌਰ ਦੇ ਨੇੜੇ ਪਿੰਡ ਪਾਲਨੌ, ਉਸ ਪਿੰਡ ਦਾ ਇੱਕ ਗਰੀਬ ਪਰਿਵਾਰ ਹੈ ਜਿਹੜਾ ਲੇਬਰ ਦਾ ਕੰਮ ਕਰਦਾ, ਮੈਂ ਬਲਜਿੰਦਰ ਸਿੰਘ, ਗੁਰਿੰਦਰ ਸਿੰਘ, ਜਿਹੜਾ ਮਜ਼ਦੂਰੀ ਮਿਹਨਤ ਮਜ਼ਦੂਰੀ ਕਰਦਾ ਤੇ ਆਪਣਾ ਪਰਿਵਾਰ ਨੂੰ ਪਾਲਦਾ, ਉਹ ਕਿਸੇ ਕਿਸਾਨ ਦੇ ਕੰਮ ਕਰ ਰਿਹਾ ਸੀ ਤੇ ਉਹਦੇ ਗੁਆਂਢੀ ਨੇ ਜਾ ਕੇ ਉਹਦੇ ਬਹੁਤ ਸਾਰੀਆਂ ਸੱਟਾਂ ਮਾਰਤੀਆਂ, ਕੁਹਾੜੀਆਂ ਮਾਰੀਆਂ, ਜਿਹਦੇ ਨਾਲ ਉਹਦੇ ਸੱਟਾਂ ਇੰਨੀਆਂ ਲੱਗ ਗਈਆਂ ਕਿ ਬੰਦਾ ਜਿਹੜਾ ਅੱਜ ਉਹ ਅਹ, ਮਰਨ ਦੇ ਕਿਨਾਰੇ ਆ, ਜਿਹਦੀ ਹਾਲਤ ਬਹੁਤ ਮਾੜੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀ ਨੂੰ ਬਣਦੀ ਸਜ਼ਾ ਦਵਾਈ ਜਾਵੇ। ਤੇ ਜਿਹੜਾ ਪਰਿਵਾਰ ਆ ਜਿਹਦੇ ਸੱਟਾਂ ਲੱਗੀਆਂ, ਉਹ ਅੱਜ ਵੀ ਡਰਦਾ ਮਾਰਾ ਘਰੋਂ ਬਾਹਰ ਆ ਤੇ ਜਿਹੜੇ ਦੋਸ਼ੀ ਆ ਉਹ ਲਗਾਤਾਰ ਪਿੰਡ ਦੇ ਵਿੱਚ ਘੁੰਮ ਰਹੇ ਆ। ਇਸ ਕਰਕੇ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਮਿਲਣ ਵਾਸਤੇ ਆਏ ਆ ਵੀ ਪਰਿਵਾਰ ਨੂੰ ਜਿਹੜਾ ਆ, ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਲੱਗਦਾ ਤੁਹਾਨੂੰ, ਜਿੱਦਾਂ ਨੌਜਵਾਨ ਆ ਜਿਹੜਾ ਫਿਲੌਰ ਤੋਂ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ, ਉੱਥੋਂ ਵੀ ਕਹਿੰਦੇ ਉਹਨੂੰ ਆ ਜਿਹੜਾ ਵੀ ਡਾਕਟਰ ਕਹਿ ਰਹੇ ਆ ਗਾਹਾਂ ਲੈ ਜਾਓ, ਪਰ ਹੱਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ
ਅੱਜ ਤੱਕ ਪਤਾ ਲੱਗਾ ਵੀ ਉਹਦੀ ਹਾਲਤ ਜਿਹੜੀ ਬਹੁਤ ਸੀਰੀਅਸ ਆ ਤੇ ਇਸੇ ਕਰਕੇ ਡਾਕਟਰਾਂ ਨੇ ਟਰਾਈ ਕੀਤੀ ਆ ਵੀ ਇਹਨੂੰ ਜਿਹੜਾ ਚੰਡੀਗੜ੍ਹ ਰੈਫਰ ਕਰਨਾ ਪੈਣਾ।